ਵੇਖੇ ਨੇ ਬੰਦੇ ਗੱਲਾਂ 'ਚ ਆ ਜਾਂਦੇ ਨੇ। ਮੈਂ ਚਾਹੁੰਦਾ ਨਹੀਂ ਇਦਾਂ ਦੀ ਗੱਲ ਕਰਾਂ, ਪਰ ਫੇਰ ਵੀ ਕਰ ਦਿੰਨਾ। ਐਦਾਂ ਪੁੱਛਿਆ ਦੇਣ ਵਾਲੇ ਬੈਠੇ ਨੇ, ਬੀਬੀ ਜਾਂਦੀ ਐ, ਭੈਣੇ ਸ਼ਿੰਦਰ ਕੋਣ ਐ ਤੁਹਾਡੇ 'ਚ? ਸਮਝ ਗਏ ਨਾ? ਐ ਐ ਐ ਪੁੱਛਣਗੇ, ਇਹ ਸ਼ਿੰਦਰ ਕਿਹੜੀ ਮਰੀ ਐ ਤੁਹਾਡੇ? ਉਹ ਫਿਰ ਵਿਚਾਰੀ ਐ ਖੜੀ ਕੰਬੀ, ਹਾਂਜੀ ਹਾਂਜੀ ਹੈਗੀ, ਮੇਰੇ ਲਈ ਨਾਨਕਿਆਂ 'ਚ ਵੀ ਇੱਕ ਸ਼ਿੰਦਰ ਹੈਗੀ ਐ, ਇੱਕ ਆਪਣੇ ਉੱਧਰ ਵੀ ਹੈਗੀ ਹੈ, ਦਾਦਕਿਆਂ 'ਚ ਵੀ ਸ਼ਿੰਦਰ ਤੇ ਹੁੰਦੀ ਹੋਈ ਹੈ। ਇਹ ਤੇ ਕਾਮਨ ਨਾਂ ਹੈ, ਇਹ ਕਾਮਨ ਨਾਂ ਨੇ, ਕੋਈ ਸਰਬਜੀਤ ਕੋਈ ਸ਼ਿੰਦਰ, ਇਹ ਤੇ ਕਾਮਨ ਨਾਮ ਹੁੰਦੇ ਨੇ। ਫਿਰ ਉਹ ਐ ਪੁੱਛਦੇ ਨੇ, ਇਹ ਫਿਰ ਜੇ ਦੱਸ ਦਈਏ ਫਿਰ ਭਲਾ ਐ ਤੇ ਵਿਚਾਰਾ ਐ ਭੋਲਾ। ਉਹ ਜਿਹੜਾ ਬੰਦਾ ਡਰਿਆ ਹੁੰਦਾ ਇੰਨੇ ਇਕੱਠ ਦੇ ਵਿੱਚ, ਜੇ ਇੱਥੇ ਮੈਂ ਤੈਨੂੰ ਖੜਾ ਕਰਕੇ ਪੁੱਛ ਲਾਂ ਨਾ ਵੀ ਦੱਸ ਆ, ਤੂੰ ਸਭ ਸੱਚ ਹਾਂਜੀ ਹਾਂਜੀ ਕਰੀ ਜਾਏਗਾ। ਇਹਨਾਂ ਨੇ ਸਾਜ਼ ਚੱਕ ਦੇਣੇ ਨੇ ਮਗਰ, ਚੱਲ ਬਾਬਾ ਓਏ, ਐਂ ਹੈ ਨਾ, ਐਂ ਚੱਲ ਬਾਬਾ। ਫਿਰ ਉਹ ਸਾਰੇ ਸਾਜ਼ ਆਪਾਂ ਨੈੱਟ ਤੇ ਵੇਖ ਕੇ ਕਹਿੰਦੇ ਹਾਏ ਓਏ ਬਾਬਾ ਮੰਨਦੀਆਂ ਜਾਣਦਾ।